ਸਤਿ ਸ਼੍ਰੀ ਅਕਾਲ, ਮੈਂ ਲਵਨ ਗਰੇਵਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ A1 media. ਆ ਪਿਛਲੇ ਦਿਨੀ ਮਾਮਲਾ ਸਾਹਮਣੇ ਆਇਆ ਸੀ, ਐਕਸਪਾਇਰੀ ਚਾਕਲੇਟ ਖਾ ਕੇ ਦੋ ਲੜਕੀਆਂ ਜ਼ਿੰਦਗੀ ਅਤੇ ਮੌਤ ਨਾਲ ਜੂਝ ਰਹੀਆਂ ਸਨ। ਕੀ ਜਦੋਂ ਕੋਈ ਬਿਮਾਰ ਹੋ ਜਾਂਦਾ ਹੈ, ਜਦੋਂ ਕੋਈ ਇਹਨਾਂ ਕੈਮੀਕਲਾਂ ਨੂੰ ਖਾ ਕੇ, ਇਹਨਾਂ ਐਕਸਪਾਇਰੀ ਚੀਜ਼ਾਂ ਨੂੰ ਖਾ ਕੇ ਮੌਤ ਅਤੇ ਜ਼ਿੰਦਗੀ ਦੇ ਪੜਾਅ ਉੱਤੇ ਪਹੁੰਚ ਜਾਂਦਾ ਹੈ, ਉਦੋਂ ਹੀ ਪ੍ਰਸ਼ਾਸਨ ਐਕਸ਼ਨ ਵਿੱਚ ਆਉਂਦਾ ਹੈ? ਅੱਗੇ ਕਦੇ ਪ੍ਰਸ਼ਾਸਨ ਇਹਨਾਂ ਚੀਜ਼ਾਂ ਤੇ ਗੌਰ ਕਿਉਂ ਨਹੀਂ ਕਰਦਾ? ਹੁਣੇ-ਹੁਣੇ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਰਾਹੀਂ ਪਤਾ ਲੱਗਦਾ ਹੈ ਕਿ ਨੌਜਵਾਨ ਕਿਵੇਂ ਨਕਲੀ ਕੈਮੀਕਲਾਂ, ਨਕਲੀ ਮਿਠਾਸ ਨਾਲ ਫਲ ਅਤੇ ਸਬਜ਼ੀਆਂ ਨੂੰ ਤਿਆਰ ਕਰ ਰਿਹਾ ਹੈ। ਇੱਕ ਫਲ ਅਤੇ ਸਬਜ਼ੀ ਕੁਦਰਤੀ ਸਮੇਂ ਤੋਂ ਪਹਿਲਾਂ ਹੀ ਕਿਵੇਂ ਤਿਆਰ ਹੋ ਕੇ ਪਹੁੰਚ ਜਾਂਦੀ ਹੈ ਆਪਣੇ ਘਰਾਂ ਵਿੱਚ। ਆਪਣੇ ਸਭ ਦੇ ਘਰਾਂ ਵਿੱਚ ਬੱਚੇ ਵੀ ਹਨ, ਬਜ਼ੁਰਗ ਆਪਣੇ ਮਾਂ-ਬਾਪ ਵੀ ਹਨ। ਡਾਕਟਰ ਸਭ ਨੂੰ ਇੱਕੋ ਹੀ ਸਲਾਹ ਦਿੰਦੇ ਹਨ ਕਿ ਤਾਜ਼ੀਆਂ ਫਲ ਸਬਜ਼ੀਆਂ ਖਾਓ, ਤਾਜ਼ੇ ਫਰੂਟ ਖਾਓ, ਇਹ ਤੁਹਾਡੀ ਸਿਹਤ ਦੀ ਚੰਗੀ ਤੰਦਰੁਸਤੀ ਲਈ ਵਰਤੋਂ ਵਿੱਚ ਆਉਣਗੇ। ਉਲਟਾ ਇਹਨਾਂ ਦੇ ਹੀ ਸਿਹਤ ਨੂੰ ਚੰਗਾ ਕਰਨ ਦੀ ਬਜਾਏ ਦਿਨ ਪਰ ਦਿਨ ਅੰਦਰੂਨੀ ਤੌਰ ਤੇ ਸਾਡੇ ਅੰਦਰ ਨਵੀਆਂ ਤੋਂ ਨਵੀਆਂ ਬਿਮਾਰੀਆਂ ਜਨਮ ਲੈਂਦੀਆਂ ਹਨ। ਇਹਨਾਂ ਨੂੰ ਖਾਣ ਦੇ ਤੁਰੰਤ ਬਾਅਦ ਹੀ ਨਹੀਂ ਆਪਾਂ ਨੂੰ ਪਤਾ ਲੱਗਦਾ ਕਿ ਅਸੀਂ ਬਿਮਾਰ ਹੋ ਚੁੱਕੇ ਹਾਂ, ਸਾਡੇ ਅੰਦਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ ਜਨਮ ਲੈ ਲਿੱਤਾ ਹੈ। ਇਹ ਜਦੋਂ ਕੁਝ ਸਮੇਂ ਬਾਅਦ ਬਿਮਾਰ ਹੋ ਕੇ ਡਾਕਟਰਾਂ ਕੋਲ ਪਹੁੰਚੀਦਾ ਹੈ, ਡਾਕਟਰ ਨਵੀਂ ਤੋਂ ਨਵੀਆਂ ਬਿਮਾਰੀਆਂ ਕੱਢ ਕੇ ਸਾਨੂੰ ਦੱਸ ਦਿੰਦੇ ਹਨ, ਤੁਹਾਨੂੰ ਸ਼ੂਗਰ ਹੋ ਚੁੱਕੀ ਹੈ, ਤੁਹਾਡਾ ਬੀਪੀ ਘਟਦਾ ਵੱਧਦਾ ਹੈ, ਤੁਹਾਡੇ ਅੰਦਰ ਬਲੱਡ ਦੀ ਰੇਸ਼ੋ ਘਟ ਚੁੱਕੀ ਹੈ। ਇਸੇ ਮੱਦੇਨਜ਼ਰ ਰੱਖਦੇ ਹੋਏ ਇੱਕ ਮਿਲਾਵਟ ਕਰਨ ਵਾਲੇ ਵਿਅਕਤੀ ਨੂੰ ਲੋਕਾਂ ਦੇ ਕਹਿਣ ਤੇ ਫੜਿਆ। ਉਹਦੇ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਟੀਕਿਆਂ ਰਾਹੀਂ ਜਾਲੀ ਕੈਮੀਕਲ ਜੋ ਕਿ ਅੰਦਰ ਜਾ ਕੇ ਸਬਜ਼ੀਆਂ ਦੇ, ਫਲ ਫਰੂਟਾਂ ਦੇ ਇੰਨੇ ਸੁਨਹਿਰੇ ਰੰਗ ਲੈ ਕੇ ਆਉਂਦਾ ਹੈ ਕਿ ਅਸੀਂ ਖੁਦ ਕਹਿੰਦੇ ਹਾਂ ਵੀ ਤਾਜ਼ਾ ਫਲ ਫਰੂਟ ਹੈ, ਸਾਨੂੰ ਖਾਣਾ ਚਾਹੀਦਾ ਹੈ, ਸਾਡੇ ਬੱਚਿਆਂ ਨੂੰ ਦੇਣਾ ਚਾਹੀਦਾ ਹੈ। ਅੱਜ ਸਭ ਦੇ ਘਰਾਂ ਵਿੱਚ ਚੰਗੀ ਸਿਹਤ ਹੁੰਦੀ ਤਾਂ ਹਰ ਇੱਕ ਬੱਚਾ ਚੰਗੀ ਗੇਮ ਕਰਦਾ, ਚੰਗਾ ਪਲੇਅਰ ਬਣਦਾ। ਇਸੇ ਆਪਣੇ ਭਾਰਤ ਚੋਂ, ਆਪਣੇ ਪੰਜਾਬ ਚੋਂ ਉੱਚ ਪੱਧਰ ਦੇ ਲੈਵਲ ਤੇ ਖਿਡਾਰੀ ਜਾ ਕੇ ਸਾਡਾ ਨਾਮ ਰੋਸ਼ਨਾ ਚੁੱਕੇ ਹਨ। ਪਰ ਹੁਣ ਜਦੋਂ ਜਾਲੀ ਸਬਜ਼ੀਆਂ ਖਾਵਾਂਗੇ, ਜਾਲੀ ਫਲ ਫਰੂਟ ਖਾਵਾਂਗੇ, ਸਾਡੀ ਸਿਹਤ ਨਾਲ ਹੋ ਤਾਂ ਰਿਹਾ ਹੈ ਖਿਲਵਾੜ। ਪ੍ਰਸ਼ਾਸਨ ਇਹਨਾਂ ਚੀਜ਼ਾਂ ਤੇ ਕਿਉਂ ਨਹੀਂ ਗੌਰ ਕਰ ਰਿਹਾ? ਕਾਬੂ ਕੀਤੇ ਵਿਅਕਤੀ ਨੂੰ ਜਦੋਂ ਪੁਲਿਸ ਤੋਂ ਵੱਲੋਂ ਪੁੱਛਿਆ ਗਿਆ ਕਿ ਤੂੰ ਇਹ ਕਿਸ ਤਰ੍ਹਾਂ ਖਿਲਵਾੜ ਕਰ ਰਿਹਾ ਹੈ, ਕਿੱਦਾਂ ਤੂੰ ਕੈਮੀਕਲ ਭਰ ਕੇ, ਕਿੱਦਾਂ ਤੂੰ ਮਿਠਾਸ ਭਰ ਕੇ ਲੋਕਾਂ ਦੇ ਘਰਾਂ ਵਿੱਚ ਜ਼ਹਿਰ ਪਹੁੰਚਾ ਰਿਹਾ ਹੈ, ਉਸਨੇ ਚਲਦੀ ਵੀਡੀਓ 'ਚ ਤੁਸੀਂ ਅੱਗੇ ਵੀ ਦੇਖੋਗੇ ਕਿ ਕਿੱਦਾਂ ਉਹ ਬੇਬਾਕ ਹੋ ਕੇ ਦੱਸ ਰਿਹਾ ਹੈ ਕਿ ਕਿੱਦਾਂ ਇੰਜੈਕਸ਼ਨਾਂ ਰਾਹੀਂ ਉਹਨਾਂ ਵਿੱਚ ਜਾਲੀ ਕੈਮੀਕਲ, ਜਾਲੀ ਮਿਠਾਸ ਭਰੀ ਜਾਂਦੀ ਹੈ। ਉਸ ਦੇ ਨਾਲ ਪੁੱਛ ਪੜਤਾਲ ਕਰਨ ਮਗਰੋਂ ਪਤਾ ਲੱਗਦਾ ਹੈ ਕਿ ਇਸ ਸਾਰੀ ਮਿਲਾਵਟ ਦੇ ਧੰਦੇ ਵਿੱਚ ਜੋ ਮੇਨ ਨਿਕਲ ਕੇ ਆਉਂਦਾ ਹੈ, ਉਹ ਖੁਦ ਗੋਦਾਮਾਂ ਦਾ ਮਾਲਕ ਹੈ। ਤੁਸੀਂ ਚਾਰ ਪੈਸਿਆਂ ਦੇ ਕਰਕੇ, ਆਪਦੇ ਘਰਾਂ ਵਿੱਚ ਪੈਸਾ ਜਮ੍ਹਾਂ ਕਰਨ ਕਰਕੇ ਲੋਕਾਂ ਦੇ ਘਰਾਂ ਵਿੱਚ ਸੱਥਰ ਵਿਛਾ ਰਹੇ ਹੋ, ਜਿਸ ਦਾ ਕਿਸੇ ਦਾ ਜਵਾਨ ਪੁੱਤ ਚਲਾ ਜਾਂਦਾ ਹੈ, ਕਿਸੇ ਦੇ ਮਾਪੇ ਦਾ ਸਹਾਰਾ ਖੋਇਆ ਜਾਂਦਾ ਹੈ। ਕਿ ਹਜੇ ਵੀ ਕੁੰਭਕਰਨੀ ਨੀਂਦ ਸੁੱਤੇ ਹੋਏ ਪ੍ਰਸ਼ਾਸਨ ਨੂੰ ਜਾਗਣਾ ਨਹੀਂ ਚਾਹੀਦਾ? ਕੋਈ ਐਕਸ਼ਨ ਨਹੀਂ ਲੈਣਾ ਚਾਹੀਦਾ? ਮੌਜੂਦਾ police ਦੇ ਉੱਥੇ ਪਹੁੰਚਣ ਦੇ ਬਾਵਜੂਦ ਕਿਉਂ ਨਹੀਂ ਗੋਦਾਮ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ? ਕਿਉਂ ਨਹੀਂ ਗੋਦਾਮ ਮਾਲਕ ਤੋਂ ਪੁੱਛਿਆ ਜਾ ਰਿਹਾ ਕਿ ਤੂੰ ਇੱਕ ਚਾਰ ਪੈਸਿਆਂ ਦੇ ਕਰਕੇ ਲੋਕਾਂ ਦੇ ਘਰਾਂ ਵਿੱਚ ਮੌਤ ਪਹੁੰਚਾ ਰਿਹਾ ਹੈ? ਤੁਸੀਂ ਵੀ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਂਝੇ ਕਰੋ। ਤੁਸੀਂ ਵੀ ਦੱਸੋ ਕਿ ਇਹਨਾਂ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ, ਪ੍ਰਸ਼ਾਸਨ ਨੂੰ ਕੀ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਅਸੀਂ ਸਾਰਿਆਂ ਦੀ ਇੱਕ ਦੂਜੇ ਦੀ ਚੰਗੀ ਸਿਹਤ ਦੇ ਲਈ ਰੋਜ਼ ਅਰਦਾਸ ਕਰਦੇ ਹਾਂ, ਰੋਜ਼ ਮਨੋਕਾਮਨਾ ਵੀ ਸਭ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਰਵੇ, ਖੁਸ਼ੀਆਂ ਬਣੀਆਂ ਰਹਿਣ। ਬਟ ਆ ਜਾਲੀ ਫਰੂਟ ਸਬਜ਼ੀਆਂ ਖਾ ਕੇ ਦਿਨ ਪਰ ਦਿਨ ਜੋ ਘਰਾਂ 'ਚ ਬਿਮਾਰੀਆਂ ਪਹੁੰਚ ਰਹੀਆਂ ਹਨ, ਘਰਾਂ ਦੇ ਵਿੱਚ ਮੌਤਾਂ ਹੋ ਰਹੀਆਂ ਹਨ, ਅਸੀਂ ਲੋਕਾਂ ਦੀ ਆਵਾਜ਼ ਨੂੰ ਪ੍ਰਸ਼ਾਸਨ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ, ਤਾਂ ਜੋ ਅੱਗੇ ਵੀ ਮਿਲਾਵਟ ਕਰਨ ਵਾਲਿਆਂ ਨੂੰ ਇੱਕ ਚੰਗੀ ਉਦਾਹਰਣਾ ਮਿਲ ਸਕੇ ਵੀ ਜੇ ਅਸੀਂ ਚਾਰ ਪੈਸਿਆਂ ਕਰਕੇ ਕਿਸੇ ਦੀ ਸਿਹਤ ਨਾਲ ਖਿਲਵਾੜ ਕਰਾਂਗੇ ਤਾਂ ਸਾਨੂੰ ਇਹ ਸਖਤ ਸਜ਼ਾਵਾਂ ਦਾ ਸਾਹਮਣਾ ਕਰਨਾ ਪੈਣਾ ਹੈ। ਹੁਣ ਦੇਖਦੇ ਹਾਂ ਪ੍ਰਸ਼ਾਸਨ ਇਹਨਾਂ ਦੇ ਖਿਲਾਫ ਕਰਦਾ ਹੈ ਕੋਈ ਕਾਰਵਾਈ ਜਾਂ ਸਾਡੀ ਸਿਹਤ ਨਾਲ ਲਗਾਤਾਰ ਹੁੰਦੀ ਰਹੇਗੀ ਖਿਲਵਾੜ। ਤੁਸੀਂ ਦੇਖਦੇ ਰਹੋ ਸ਼ਬਦਾਂ ਦੀ ਤਾਕਤ ਦਾ A1 media. ਧੰਨਵਾਦ।
ये कौन सा केमिकल, इसको कलर बना के दिखा, ये कौन सा कैसे केमिकल है, इसको ये सब लाल करने वाला है। तुम लोग मिलावट कर रहे हो, लोगों का सेहत से खिलवाड़ कर रहे हो, हैं?
साहब, सब मालिक करवाता है।
मजाक बना रखे हो। कौन सा केमिकल है ये?
हमको नहीं पता साहब, मालिक ही देता, हम वही यूज करते हैं।
हैं?
वो बता देता है कि ये डालना है तुमको, बस हम वही डाल देते हैं।
देखे? कौन सा केमिकल है सारा यूज कर रहे हो?
हम साहब पढ़े लिखे नहीं साहब।
हैं? चल इसको कर, जल्दी कर, अभी अभी देखता हूँ। तुम लोग बहुत दिनों से सूचनाएं मिल रही हैं कि तुम लोग तरबूजे में जो है कि आर्टिफिशियल ये केमिकल डालकर कलर बढ़ा रहे हो, लोगों का सेहत से खिलवाड़ करते हो, बदतमीज तुम लोग।
साहब।
अभी अभी तुम लोग खा लेता हूँ बेटा, अब तो तू जेल की हवा खाएगा, जेल की हवा अब तुम लोग खाओगे। हैं? इतना इंजेक्शन है सब, ये सब ये इसी से लगाते हो?
जी साहब, हम लगाते हैं।
हैं? ये तो हमको पैसे दे रहा है, हमको तो पैसे देगा, हमको तो पैसे देगा रे।
लीजिए साहब, साहब, 1500 रख लीजिए साहब।
हैं? ये रख तेरे तो हमको तो पैसा खिलाएगा, हमको तो घूसखोर समझ रखा है। चल अभी तेरे को, चल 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 चल
साहब नहीं साहब, साहब, साहब नहीं, हमको बीवी बच्चे वाले साहब, साहब, साहब नहीं, हमको बीवी बच्चे वाले साहब।
चल चल चल।